ਹਾਂਜੀ, ਕਾਕਾ ਚੱਲਿਆ ਗੁਰਦੁਆਰਾ ਸਾਹਿਬ ਜਾ ਰਿਹਾ ਜੀ ਸਾਡਾ ਉਦੇਸ਼, ਠੀਕ ਹੈ। ਗੁਰਦੁਆਰਾ ਜਾ ਰਿਹਾ ਬਾਬਾ ਬਕਾਲਾ ਸਾਹਿਬ, ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦੇ। ਤੇ ਬਾਕੀ ਦੀ ਵੀਡੀਓ ਅਸੀਂ ਉੱਥੇ ਜਾ ਕੇ ਬਣਾਵਾਂਗੇ, ਤੁਸੀਂ ਸਾਡੇ ਵਲੌਗ ਦੇ ਨਾਲ ਬਣੇ ਰਹੋ। ਸਰਕਾਰ ਕਿੱਥੇ ਚੱਲੇ ਆ ਦੱਸੋ?
ਗੁਰਦੁਆਰੇ।
ਹਾਂਜੀ,
ਗੁਰਦੁਆਰੇ।
ਗੁਰਦੁਆਰੇ ਜਾ ਰਹੇ ਹੋ? ਕਿੱਥੇ? ਕਹੋ ਬਾਬਾ ਬਕਾਲਾ ਸਾਹਿਬ।
ਬਾਬਾ ਬਲਾ
ਬਕਾਲਾ ਸਾਹਿਬ,
ਉਹਨੂੰ ਬੋਲਣਾ ਬੋਲਣਾ ਨਹੀਂ ਆਉਂਦਾ। ਬਕਾਲਾ।
ਬਾਬਾ ਬਕਾਲਾ ਸਾਹਿਬ। ਨਹੀਂ ਆ ਰਿਹਾ ਨਾ ਬੋਲਣਾ? ਠੀਕ ਹੈ, ਕੋਈ ਗੱਲ ਨਹੀਂ। ਆ ਜੀ ਪ੍ਰੇਮ ਢਿੱਲੋਂ ਦਾ ਘਰ ਹੈ, ਜਿਹੜਾ ਗਾਇਕ ਹੈ। ਦੇਖੋ, ਅਸੀਂ ਉਹਦੇ ਘਰ ਦੇ ਕੋਲ ਦੀ ਲੰਘਦੇ ਪਏ ਆ, ਗੁਰਦੁਆਰਾ ਸਾਹਿਬ ਜਾ ਰਹੇ ਸੀ। ਝੋਨਾ ਲੱਗਣ ਦੀ ਤਿਆਰੀ ਹੋ ਰਹੀ ਹੈ, ਲੱਗ ਵੀ ਰਿਹਾ ਆ। ਕਿੰਨਾ ਸੋਹਣਾ ਜਿਹੜਾ ਵਿਊ ਆ ਦਿਖ ਰਿਹਾ ਕਿ ਹੈ ਨਾ, ਵਧੀਆ ਲੱਗਦਾ ਖੇਤਾਂ ਦਾ ਵਿਊ। ਅਸੀਂ ਹੁਣ ਗੁਰਦੁਆਰਾ ਸਾਹਿਬ ਪਹੁੰਚ ਗਏ ਹੋਏ ਆ। ਹਾਂਜੀ ਬੇਟਾ, ਹੱਥ ਫੜ ਕੇ ਰੱਖੋ, ਫਿੰਗਰ ਫੜ ਲਓ। ਇੱਧਰਲੀ ਸਾਈਡ ਪਹਿਲਾਂ ਲੰਗਰ ਹਾਲ ਸੀਗਾ ਤੇ ਇਹ ਇਹਨਾਂ ਨੇ ਹੁਣ ਇੱਧਰੋਂ ਬੰਦ ਕਰ ਦਿੱਤਾ ਹੋਇਆ, ਤੇ ਹੁਣ ਕਿਹੜੀ ਸਾਈਡ ਆ ਉਹ ਤੁਹਾਨੂੰ ਅਸੀਂ ਦਿਖਾਵਾਂਗੇ, ਨਾਲੇ ਆਪ ਵੀ ਦੇਖਾਂਗੇ। ਦੇਖੋ ਕਿੰਨੀ ਗਰਮੀ ਆ ਕਿ ਵੱਡੇ ਵੱਡੇ ਕੂਲਰ ਜਿਹੜੇ ਲੱਗੇ ਹੋਏ ਆ। ਇੱਧਰ ਕੜਾਹ ਪ੍ਰਸ਼ਾਦ ਜਮ੍ਹਾਂ ਕਰਵਾਉਂਦੇ ਆ, ਜਿੱਦਾਂ ਕਢਵਾ ਦਿੰਦੇ ਆ ਪਹਿਲਾਂ, ਫਿਰ ਅੰਦਰ ਲੈ ਕੇ ਜਾਂਦੇ ਆ। ਅੰਦਰ ਵੀ ਲੱਗਦਾ ਕਿ ਕੰਮ ਚੱਲ ਰਿਹਾ ਮੀਨਾਕਾਰੀ ਦਾ।
ਅੰਜਨ ਕੈਸੇ ਪਾਏ ਰੰਗ ਰਾਚੜੀਐ, ਕਿਰਪਾ ਵੈਲ ਰਾਮ। ਹਰ ਰਾਖਿਆ ਉਰ ਧਾਰੇ, ਆਪਣਾ ਕਾਰਜ ਸਵਾਰੇ, ਗੁਰਮਤਿ ਹਰ ਜਾਤਾ। ਪ੍ਰੀਤਮ ਮੋਹਿ ਲਿਆ ਮਨ।
ਵਾਹਿਗੁਰੂ ਸੁੱਖ ਸੱਚੇ ਪਾਤਸ਼ਾਹ। ਭੋਰਾ ਸਾਹਿਬ ਦੇ ਦਰਸ਼ਨ ਕਰੋ ਸੰਗਤ।
ਗੁਰਦੁਆਰੇ ਆਇਆ ਕਾਕਾ ਸ਼ੀਦਾ।
ਕਾਕਾ ਕਾਕਾ ਆਇਆ ਸੀ? ਕਿੱਥੇ ਆਏ ਸੀ? ਆ ਮੀਨਾਕਾਰੀ ਕਰਨ ਦੇ ਵਿੱਚ ਬਹੁਤ ਟਾਈਮ ਲੱਗਿਆ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ
ਦੇਸ਼ ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਆ। ਚਲੋ ਅੱਗੇ ਚੱਲੋ, ਸਰਬ ਲਓ। ਉਪਦੇਸ਼ ਲਊਗਾ ਕੜਾਹ ਪ੍ਰਸ਼ਾਦ ਦੀ ਦੇਗ।
ਦੋਨੋਂ ਹੈਂਡ ਕਰੋ ਪੁੱਤ, ਵੀਡੀਓ ਤੇ ਲਈਦਾ ਹੁੰਦਾ ਭੋਗ, ਏਦਾਂ ਨਹੀਂ ਕਰੀਦਾ ਹੁੰਦਾ।
ਉਹ ਲੈ ਲਾ। ਚਲ ਅਸੀਂ ਹੁਣ ਲੈ ਲਿਆ ਜੀ ਕੜਾਹ ਪ੍ਰਸ਼ਾਦ ਦੀ ਦੇਗ ਲੈ ਲਈ ਆ। ਦੇਖੋ ਖੁੱਲੇ ਹੀ ਗੱਫੇ ਦਿੱਤੇ ਆ ਬਾਬਾ ਜੀ ਨੇ।
ਵੀ ਤੇ ਤੁਸੀਂ ਗੁਰਦੁਆਰੇ ਆਏ ਸੀ?
ਉਦੇਸ਼
ਉਦੇਸ਼, ਤੁਸੀਂ ਗੁਰਦੁਆਰੇ ਆਏ ਸੀ?
ਫੁੱਲ ਨੇਮ ਕੀ ਆ?
ਤੁਸੀਂ ਗੁਰਦੁਆਰੇ ਉਦੇਸ਼ਪ੍ਰੀਤ।
ਪ੍ਰੀਤ।
ਉਦੇਸ਼ਪ੍ਰੀਤ।
ਹਾਂ, ਉਦੇਸ਼ ਦੀਪ ਵੀ ਵਧੀਆ ਲੱਗਦਾ ਸੀ।
ਪ੍ਰੀਤ, ਉਦੇਸ਼ਪ੍ਰੀਤ, ਤੁਸੀਂ ਗੁਰਦੁਆਰੇ ਆਏ ਕਾਕੇ?
ਆ ਲਓ ਆ ਲਓ, ਉੱਪਰ ਦੇਖੋ।
ਆ ਦਾਦੀ ਮੰਮਾ ਦੇਖੋ, ਗੁਰਦੁਆਰੇ ਆਏ ਜੀ।
ਨਹੀਂ, ਬਾਬਾ ਜੀ ਦੇ ਘਰੇ ਆਏ ਸੀ ਨਾ, ਇੱਕ ਹੋਰ ਵੀਰਾ ਮੰਗਣ ਆਏ ਸੀ ਨਾ।
ਬਾਬਾ ਜੀ ਆਏ ਸੀ। ਹੋਰ ਹੀ ਕੰਮ, ਇਹ ਬੁੱਢੀਆਂ ਦੀ ਆਦਤ ਨਹੀਂ।
ਉਦੇਸ਼ ਪੁੱਤਰ, ਤੁਸੀਂ ਗੁਰਦੁਆਰਾ ਸਾਹਿਬ ਆ ਕੇ ਖੇਡਦੇ ਪਏ ਹੋ ਬਾਬੂ ਓਏ।
ਰਾਵਲ ਉਦੇਸ਼, ਆ ਕੇ ਬੈਠੋ ਪੁੱਤ।
ਸਾਰਾ ਗੁਰਦੁਆਰਾ ਸਾਹਿਬ ਦਾ ਵਿਊ ਆ ਜੀ ਇਹ।
ਅਈ ਆ ਗਰ ਛੱਡ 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 ਛੱਡ।
ਸਾਰੇ ਇੱਧਰ ਦੇਖੋ,
ਏਦਾਂ ਹੱਥ ਜੋੜ ਕੇ ਬੈਠੋ ਪੁੱਤ।
ਗੁਰਦੁਆਰਾ ਸਾਹਿਬ ਆਏ ਹੋ,
ਏਦਾਂ ਘੁੰਮ ਜਾ ਘਰ, ਉਦੋਂ ਪਾਠ ਕਰਦਾ ਸੀ ਨਾ, ਉਧਰ ਨੂੰ ਉਧਰ ਨੂੰ ਘੁੰਮ ਜਾ।
ਬਾਬਾ ਜੀ ਵੱਲ ਮੂੰਹ ਕਰਕੇ ਬੈਠੋ।
ਪਾਠ ਕਰੋ।
ਹਾਂਜੀ
ਪਾਠ ਕਰਦੀ ਨਾ ਉਹ।
ਉਦੇਸ਼ ਬੱਬਾ, ਗਰਮੀ ਬਹੁਤ ਆ ਨਾ, ਸੁੱਧ ਬੁੱਧ ਹੀ ਭੁੱਲ ਗਈ ਆ ਉਦੇਸ਼ ਨੂੰ ਤੇ ਨਾ, ਪਰ ਦੰਦ ਕੱਢਣੋਂ ਨਹੀਂ ਹਟਦਾ ਜਿਹੜੇ ਚਾਰ ਕ ਸਾਹਮਣੇ ਆਏ ਆ।
ਇੱਕ ਥੱਲੇ ਵਾਲਾ ਡਿਆ ਕੱਢਣ, ਇੱਕ ਉੱਤੇ ਵਾਲਾ। ਤੁਹਾਡੀ ਲਾਈਟ ਨਾ ਪਤਾ ਡੇ ਲੱਗਣ ਦਿਆ ਹੀ।
ਅੱਛਾ, ਮਤਲਬ ਦੋ ਦੋ ਕੱਢੇ ਹੋਏ ਪਹਿਲਾਂ ਹੀ ਨਾ।
ਹਾਂ, ਦੋ ਦੋ ਕੱਢੇ, ਇੱਕ ਉੱਪਰਲਾ, ਇੱਕ ਥੱਲੇ ਵਾਲਾ ਹੋਰ ਕੱਢਣ ਦਿਆ ਏ।
ਇੱਧਰ ਦਿਖਾਓ। ਹਾਂ,
ਦੇਸ਼ ਵੀ ਤੇ ਇੱਧਰ ਹਾਚੀ ਗਏ, ਹਾਚੀ ਆ ਵੇਖੋ, ਉਹ ਉਹ ਥੱਲੇ, ਉਹ ਇੱਧਰਲੇ ਪਾਸੇ ਵਾਲੇ, ਇੱਧਰਲੇ ਹੀ ਦੋ ਕੱਢਣ ਦੇ, ਇੱਕ ਉੱਪਰਲਾ, ਇੱਕ ਨੀਚੇ ਵਾਲਾ।
ਆਏ ਹੱਥ ਥੱਲੇ ਥੱਲੇ ਰਹਿ ਗਈ ਆ।
ਓਏ,
ਸਤਕਾਰ ਕੀ ਪਾਠ ਕਰਦੇ ਪਏ ਹੋ?
ਪਾਠ ਕਰਦੀ ਸੀ।
ਹੱਥ ਜੋੜ ਕੇ। ਗਮਲੇ ਬਹੁਤ ਸਾਰੇ ਰੱਖ ਦਿੱਤੇ ਹੋਏ ਆ, ਬੜਾ ਹੀ ਵਧੀਆ ਡੈਕੋਰੇਟ ਕੀਤਾ ਨਾ ਉਧਰਲੀ।
ਪੁੱਛ।
ਇਹ ਗੋਸ਼ੇ ਦੀ ਕਾਪੀ ਹੋਣ ਡਈ ਆ, ਹਿੱਲ ਹਿੱਲ ਕੇ ਹਾਸਾ ਆਉਣ ਡਿਆ। ਦੇਖੀ ਦੇਖੀ, ਹਿੱਲ ਹਿੱਲ ਕੇ।
ਤਾਂ ਬੰਦ ਕਰੇ ਪਾਣੀ
ਸਾਰਾ ਗੁਰਦੁਆਰਾ ਸਾਹਿਬ ਦਾ ਦੇਖ ਸਕਦੇ ਹੋ ਤੁਸੀਂ ਵਿਊ।
ਇਹ ਸਤਕਾਰ ਇੱਧਰ ਆਓ। ਨਾ ਵਾ ਕੁੜੀ ਲੈ ਕੇ ਜਾਣੀ ਆ ਆਪਾਂ ਵਾਪਸ।
ਆ ਨਿਸ਼ਾਨ ਸਾਹਿਬ।
ਹਾਏ ਹਾਏ, ਕਿੱਥੇ ਕਹਿੰਦੀ ਪਾਣੀ ਸੀ ਇੱਥੇ। ਆ ਜਾ, ਇਹ ਵੀ ਲੈਣ ਲੱਗੀ।
ਹਾਂਜੀ, ਆਹ ਦੇਖੋ ਜੀ ਕਿੰਨੇ ਵਧੀਆ ਗਮਲੇ, ਤੇ ਸਾਡਾ ਉਦੇਸ਼ ਸਤਕਾਰ ਨੇ ਘੁੰਮ ਲਿਆ ਹੋਇਆ। ਚਲਿਏ ਉਦੇਸ਼, ਘਰੇ ਚੱਲੀਏ ਹੁਣ?
ਚਲੋ ਉਹ ਦਾਦੀ ਮਮਾ ਬੋਲਦੇ
ਬੋਲਦਾ ਨਹੀਂ। ਘਰੇ ਚੱਲੀਏ ਘਰੇ। ਓਏ,
ਇਹ ਨਹੀਂ ਜੀ ਫੜਦੀ ਵੇਲਾ
ਹੁਣ ਅਸੀਂ ਜਾ ਰਹੇ ਹਾਂ ਜੀ, ਜਿਹੜਾ ਨਵਾਂ ਲੰਗਰ ਹਾਲ ਬਣਿਆ ਆ ਉੱਥੇ ਜਾ ਰਹੇ ਹਾਂ। ਨਾਲੇ ਫਸਟ ਟਾਈਮ ਹੀ ਦੇਖਣਾ ਆ ਅੱਜ ਅਸੀਂ, ਤੇ ਨਾਲੇ ਹਨੇਰੀ ਵੀ ਆ ਗਈ ਆ।
ਬਹੁਤ
ਇੱਧਰ ਅੱਜ ਹੀ ਨਵਾਂ ਲੰਗਰ ਲੰਗਰ ਹਾਲ ਜਿਹੜਾ ਆ ਬਣ ਚੁੱਕਾ ਆ ਇੱਧਰ, ਤੇ ਅਸੀਂ ਵੀ ਮਤਲਬ
ਦੂਜੀ ਜਗ੍ਹਾ ਤੇ ਪਤਾ ਵੀ ਨਹੀਂ ਲੱਗਦਾ ਨਵਾਂ ਦਾ।
ਹਾਂ ਧਿਆਨ ਨਾਲ ਧਿਆਨ ਨਾਲ ਚੜੋ, ਧਿਆਨ ਨਾਲ ਚੜੋ। ਇੱਧਰ ਅਸੀਂ ਵੀ ਫਸਟ ਟਾਈਮ ਹੀ ਆ ਰਹੇ ਹਾਂ ਵੈਸੇ, ਅੱਜ ਹੀ ਲੱਗੇ ਆ ਦੇਖਣ ਲੰਗਰ ਹਾਲ।
ਨਵਾਂ ਬਣਿਆ।
ਹਾਂ, ਨਵਾਂ ਬਣਿਆ ਆ। ਹੁਣ ਅਸੀਂ ਖਾ ਰਹੇ ਹਾਂ ਜੀ ਲੰਗਰ, ਪ੍ਰਸ਼ਾਦਾ ਛਕਾਂਗੇ ਤੇ ਸਾਡਾ ਉਦੇਸ਼ ਵੀ ਖਾਏਗਾ। ਓਏ, ਫਸਟ ਬਾਈਟ ਬਾਬਾ ਜੀ ਦੀ ਲੈ ਲਈ।
ਕਾਰ ਤੁਸੀਂ ਨਾ ਮਾਣ
ਹੁਣ ਅਸੀਂ ਜੋੜਾ ਘਰ ਚੋਂ ਜੋੜਾ ਲੈ ਰਹੇ ਹਾਂ ਤੇ ਹੁਣ ਅਸੀਂ ਘਰ ਨੂੰ ਜਾਵਾਂਗੇ। ਚਲੋ ਪਾਓ ਆਪਾਂ ਆਪਣੇ ਜੋੜੇ।
ਮੇਰੇ ਪੁੱਤ ਦੀ ਪੰਜਾਬੀ ਜੁੱਤੀ ਕਿੱਥੇ ਹੈ?
ਤੇਰੇ ਉਦੇਸ਼ ਦੀ ਪੰਜਾਬੀ ਜੁੱਤੀ ਕਿੱਥੇ ਆ ਓਏ ਤੇਰੀ?
ਹਾਏ ਚੱਠੂ ਵੱਟਾ
ਹਾਂ, ਸਾਰਾ ਕੁਝ ਹੈਗਾ ਇੱਥੇ। ਤੇ
ਚੱਕ।
ਹਾਂਜੀ ਹਾਂਜੀ, ਦੁਕਾਨਾਂ ਫਿਰ ਹੁਣ ਹੋਣੀਆਂ ਹੀ ਆ ਬੰਦ ਗੁਰਦੁਆਰੇ ਦਾ ਕਰਕੇ, ਤੇ ਅਰਲੀ ਮਾਰਨਿੰਗ ਹੀ ਖੁੱਲਦੀਆਂ ਨਾ।
ਐਡੀ ਛੇਤੀ ਬੰਦ ਕਰ ਦਿੰਦੇ ਆ। ਇਹ ਨਾ ਅਰਲੀ ਖੁੱਲ ਜਾਂਦੇ। ਨਹੀਂ ਨਹੀਂ, ਕਿਉਂਕਿ ਹੁਣ ਗਰਮੀਆਂ 'ਚ ਤਾਂ ਲੋਕੀ ਸ਼ਾਮ ਨੂੰ ਨਿਕਲਦੇ ਆ ਨਾ, ਫਿਰ ਉਸ ਹਿਸਾਬ ਨਾਲ ਰਾਤ ਨੂੰ ਦੇਰ ਨਾਲ ਖੋ- ਕ- ਖੋਲੀ ਰੱਖਣ ਤੇ ਦਿਨੇ ਲੇਟ ਬੰਦ ਕਰ- ਉਹ ਕਰ ਦੇਣ ਜਲਦੀ।
ਨਹੀਂ ਨਹੀਂ, ਫਿਰ ਬੰਦ ਹੁਣ ਤੁਹਾਨੂੰ ਪਤਾ ਤਾਂ ਹੈ ਹੀ ਆ। ਸਮਾਂ ਵੀ ਉਦਾਂ ਦਾ, ਗਰਮੀ ਬਹੁਤ ਜ਼ਿਆਦਾ ਤੇ ਲੋਕ ਐਵੇਂ ਕਦ ਵਾਸਤੇ ਇੰਨਾ ਟਾਈਮ। ਦੇਖੋ ਮਾਰਕੀਟ ਨਾ ਜੇ ਥੋੜੀ ਬਹੁਤੀ ਖੁੱਲੀ ਹੈ, ਬੰਦ ਮਤਲਬ ਕਰਦੇ ਹੀ ਪਏ ਆ।
ਹੂੰ।
ਫਿਰ ਇਦਾਂ ਹੀ ਆ, ਹੁਣ ਸਾਰਿਆਂ ਨੇ ਘਰੇ ਜਾਣਾ ਆ। ਘਰ ਵੀ ਜਾਂਦਿਆਂ ਨੂੰ ਲਾਈਟ ਕਈਆਂ ਦੇ ਹੈਗੀ ਆ, ਨਾਲੇ ਕਈਆਂ ਦੇ ਲਾਈਟ ਹੁੰਦੀ, ਕਈਆਂ ਦੇ ਹੁੰਦੀ ਨਹੀਂ।
ਹਾਂ, ਕਈ ਦੂਰੋਂ ਦੂਰੋਂ ਆਏ ਹੁੰਦੇ ਨਾ।
आपका।
ਆ ਦੇ।
ਹੈ।
ਮਾਊਸ ਵਾਲਾ ਮਾਸਕ ਆ।
ਮਾਊਸ ਵਾਲਾ ਮਾਸਕ ਲਾ ਕੇ ਪਹਿਲਾਂ ਵੇਖਣਾ ਸੀ। ਹੁਣ ਤੂੰ ਮਾਊਸ ਬਣ ਗਈ, ਹੁਣ ਤੂੰ ਮਾਊਸ ਬਣ ਗਈ।
ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਨਾ ਨਹੀਂ ਲੈਣਾ।
ਤੂੰ ਤਾਂ ਜਿੱਦ ਕਰਨ ਲੱਗ ਪਈ, ਮੈਂ ਤਾਂ ਲੈਣਾ ਹੀ ਲੈਣਾ।
ਤੇ ਤੂੰ ਕੀ ਲਿਆ ਉਦੇਸ਼ ਨੇ?
ਇਹਨੇ ਇੱਕ ਜੇਬਰਾ ਲਿਆ ਤੇ ਇੱਕ ਇਹਨੇ ਉਹ ਲਿਆ, ਕੀ ਉਹ ਕੀ ਸੀਗਾ ਦੂਜਾ?
ਨਹੀਂ, ਇੱਕੋ ਹੀ ਲਿਆ ਸੀ।
ਹਾਂ, ਇੱਕੋ ਹੀ ਲਿਆ ਇਹਨੇ, ਜੇਬਰਾ ਲਿਆ ਹੈ।
ਹਾਂ।
ਦੂਜਾ ਉਹਦਾ ਵਾ ਕੀ ਉਹਦਾ ਨਾਮ ਆ?
ਤੂੰ ਕੀ ਲਿਆ? ਸਰਕਾਰ, ਤੂੰ ਕੀ ਲਿਆ?
ਦੂਜਾ।
ਮੈਂ ਆ ਲਿਆ।
ਇਹ ਕੀ? ਇਹ ਤੇ ਤੇਰੇ ਕੋਲ ਨਾ ਮੈਕਸ ਨਹੀਂ। ਅਸੀਂ ਬਾਬਾ ਬਕਾਲਾ ਸਾਹਿਬ ਮੱਥਾ ਟੇਕ ਕੇ ਤੇ ਹੁਣ ਘਰ ਨੂੰ ਵਾਪਸ ਜਾਂਦੇ ਪਏ ਆ ਤੇ ਮਾਰਕੀਟ ਵੀ ਸਾਰੀ ਜਿਹੜੀ ਆ ਬੰਦ ਹੋ ਗਈ ਹੋਈ ਆ।
ਓਵਰਆਲ ਸਾਰੀ ਬੰਦ।
ਤੇ ਹਾਂਜੀ, ਸਾਰੀ ਤਕਰੀਬਨ ਹੀ ਬੰਦ ਹੋ ਗਈ ਹੋਈ, ਕੋਈ ਕੋਈ ਦੁਕਾਨ ਜਿਹੜੀ ਕਰ ਰਹੇ ਨੇ। ਮਿਲਦੇ ਆ ਤੁਹਾਨੂੰ ਫਿਰ ਕਿਸੇ ਨੈਕਸਟ ਵਲੌਗ ਨਾਲ। Thank you.